Punjab Haryana live ਤੇ ਹਮਾਰੇ ਮੱਠ ਦੇ ਉੱਤੇ ਸਵਾਗਤ ਕਰਦਾ। ਕਿਸ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਅਹਿਮ ਨਸ਼ਿਆਂ ਦੇ ਖਿਲਾਫ ਜਿਹੜੇ ਅਹਿਮ ਫੈਸਲੇ ਲਿੱਤੇ ਜਾ ਰਹੇ ਨੇ, ਫੈਸਲੇ ਕਿਸ ਤਰ੍ਹਾਂ ਦੇ ਲਿੱਤੇ ਜਾ ਰਹੇ ਨੇ, ਜਿੱਥੇ ਕਿ ਨਸ਼ਿਆਂ ਦੇ ਖਿਲਾਫ ਵੱਡੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਵਿੱਢੀ ਗਈ ਹੈ। ਬੀਤੀ ਕੱਲ੍ਹ ਜਿੱਥੇ ਪੰਜਾਬ ਸਰਕਾਰ ਵੱਲੋਂ ਪਹਿਲਾਂ ਐਸਐਸਪੀ ਅਤੇ ਜ਼ਿਲ੍ਹਾ ਦੇ ਡਿਪਟੀ ਕਮਿਸ਼ਨਰ ਦੀ ਮੀਟਿੰਗ ਹੋਈਆਂ, ਤਾਂ ਉਸ ਤੋਂ ਬਾਅਦ ਜਿਹੜੇ ਅੱਜ ਸਵੇਰ ਦਿਨ ਚੜ੍ਹਨ ਤੋਂ ਪਹਿਲਾਂ ਹੀ ਲੋਕਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਹੋਈ। ਛਾਪੇਮਾਰੀ ਕਿਸ ਤਰ੍ਹਾਂ ਦੌਰਾਨ ਹੋਈ ਕਿ ਅਕਸਰ ਜਿਹੜੇ ਨਸ਼ਾ ਤਸਕਰੀ ਕਰਦੇ ਆ ਜਾਂ ਫਿਰ ਉਹਨਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਵੀ ਚਲਾਇਆ ਗਿਆ ਹੈ। ਬੀਤੀ ਕੱਲ੍ਹ ਕੁਝ ਪਿੰਡਾਂ ਦੀਆਂ ਵੀਡੀਓ ਵੀ ਵਾਇਰਲ ਹੋਈਆਂ ਜਿੱਥੇ ਪੁਲਿਸ ਪਹੁੰਚੀ ਸੀ, ਤਾਂ ਉਸ ਤੋਂ ਬਾਅਦ ਵੱਖ-ਵੱਖ ਧਾਰਾਵਾਂ ਸੇ ਜਿਹੜੀ ਛਾਪੇਮਾਰੀ ਹੋਈ, ਜਿਹੜੇ ਉੱਥੋਂ ਨਸ਼ੇ ਦੀਆਂ ਬਰਾਮਦੀਆਂ ਵੀ ਹੋਈਆਂ। ਤਾਂ ਪੂਰੇ ਪੰਜਾਬ ਦੇ ਵਿੱਚ ਤੇ ਪੰਜਾਬ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਵੱਖ-ਵੱਖ ਜਗ੍ਹਾ ਦੀ ਜੇ ਆਪਾਂ ਗੱਲ ਕਰ ਲਈਏ, ਪੂਰੇ ਪੰਜਾਬ ਭਰ ਦੇ ਵਿੱਚ ਇੱਥੇ ਨਸ਼ੇ ਦੀ ਵੱਡੀ ਖੇਪ ਹੈ ਉਹ ਬਰਾਮਦ ਹੋਈ ਹੈ। ਤਾਂ ਉੱਥੇ ਹੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰਦੇ ਹਾਂ, ਤਾਂ ਜ਼ਿਲ੍ਹਾ ਬਠਿੰਡਾ ਦੀ ਗੱਲ ਕਰਦੇ ਹਾਂ, ਤਾਂ ਉੱਥੇ ਵੀ ਵੱਡੀ ਤਾਦਾਦ ਦੇ ਵਿੱਚ ਛਾਪੇਮਾਰੀ ਹੋਈ ਹੈ। ਤਾਂ ਜਿੱਥੇ ਵੱਖ-ਵੱਖ ਜਗ੍ਹਾ ਤੇ ਛਾਪੇਮਾਰੀ ਤੋਂ ਬਾਅਦ ਪੁਲਿਸ ਦੇ ਹੱਥ ਸਫਲਤਾ ਵੀ ਹਾਸਲ ਲੱਗੀ ਹੈ। ਤਾਂ ਉੱਥੇ ਹੀ ਜਿਹੜੇ ਜ਼ਿਲ੍ਹੇ ਦੇ ਅਫਸਰਾਂ ਵੱਲੋਂ ਕੀ ਕੀ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਉਹ ਦੇਖਦੇ ਹਾਂ ਕੀ ਕਹਿਣਾ ਅਫਸਰਾਂ ਦਾ ਤੇ ਕਿਸ-ਕਿਸ ਪਿੰਡਾਂ ਸ਼ਹਿਰਾਂ ਦੇ ਵਿੱਚ, ਕਿਹੜੇ-ਕਿਹੜੇ ਕਸਬਿਆਂ ਦੇ ਵਿੱਚ ਅੱਜ ਪੂਰੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਚਾਰੋਂ ਸਬ ਡਿਵੀਜ਼ਨਾਂ ਦੇ ਵਿੱਚ ਜਿਹੜਾ ਅੱਜ ਪੂਰਾ ਮਾਹੌਲ ਸੀ ਜਿਹੜਾ ਪੁਲਿਸ ਦਾ ਗਰਮਾਇਆ ਹੋਇਆ ਸੀ। ਛਾਪੇਮਾਰੀਆਂ, ਜਿਹੜੇ ਨਸ਼ਾ ਤਸਕਰ ਸੀ ਉਹਨਾਂ ਦੇ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਸੀ, ਜਾਂ ਫਿਰ ਜਿਹੜੇ ਜ਼ਿਲ੍ਹਾ ਬਠਿੰਡਾ ਦੀ ਗੱਲ ਕਰੀਏ ਤਾਂ ਉੱਥੇ ਵੀ ਜ਼ਿਲ੍ਹਾ ਬਠਿੰਡਾ ਦੀਆਂ ਸਬ ਡਿਵੀਜ਼ਨਾਂ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਛਾਪੇਮਾਰੀ ਕੀਤੀ ਗਈ ਹੈ। ਤਾਂ ਆਓ ਸੁਣਦੇ ਹਾਂ ਕੀ ਕਹਿਣਾ ਹੈ ਅਫਸਰਾਂ ਦਾ, ਕਿੰਨੀ ਕੁ ਜਗ੍ਹਾ ਤੇ ਛਾਪੇਮਾਰੀ ਹੋਈ ਹੈ, ਕੀ ਕੁਝ ਬਰਾਮਦ ਹੋਇਆ, ਕਿੰਨੇ ਬੰਦੇ ਰਾਉਂਡ ਅਪ ਕੀਤੇ ਹੈ, ਕੀ ਕੀ ਪੂਰਨ ਜਾਣਕਾਰੀਆਂ ਸਾਂਝਾ ਕਰਦੇ ਹਾਂ।
ਮਾਨਯੋਗ ਡੀਜੀਪੀ ਸਾਹਿਬ ਕੇ ਨਿਰਦੇਸ਼ਾਂ ਮੁਤਾਬਿਕ ਸਾਰੇ ਪੰਜਾਬ में हरेक ज़िले में एडीजी, आईजी और डीआईजी रैंक के ਅਫਸਰ ਕੋਰਡਨ ਐਂਡ ਸਰਚ ਆਪਰੇਸ਼ਨ ਕੇ ਲਈ ਉਹਨਾਂ ਦਾ ਸੁਪਰਵਿਜ਼ਨ ਲਗਾਇਆ ਹੈਗਾ ਔਰ ਸਾਰੇ ਜ਼ਿਲ੍ਹਿਆਂ ਵਿੱਚ ਜਿੱਥੇ ਵੀ ਡਰੱਗ ਹੌਟ ਸਪੌਟ ਹੈਗੇ, ਉੱਥੇ ਸਖਤੀ ਨਾਲ ਚੈਕਿੰਗ ਚੱਲ ਰਹੀ ਹੈਗੀ। ਮੇਰਾ ਇੱਥੇ ਮੁਕਤਸਰ ਦਾ ਸੁਪਰਵਿਜ਼ਨ ਹੈਗਾ। ਇੱਥੇ ਅਸੀਂ ਕਰੀਬ 350 ਕੇ ਕਰੀਬ ਸਾਰੇ ਜੋ ਪੁਲਿਸ ਫੋਰਸ ਹੈ ਤੈਨਾਤ ਕੀਤੀ ਹੈਗੀ। इसमें 3 ਐਸਪੀ, 4 ਡੀਐਸਪੀ, 11 ਐਸਐਚਓ, ਬਾਕੀ ਫੋਰਸ ਔਰ ਚਾਰ ਸਬ ਡਿਵੀਜ਼ਨਾਂ ਵਿੱਚ ਹਰੇਕ ਵਿੱਚ ਦੋ ਦੋ ਹੌਟ ਸਪੌਟਾਂ ਵਿੱਚ ਸਖਤੀ ਨਾਲ ਜੋ ਚੈਕਿੰਗ ਚੱਲ ਰਹੀ ਹੈਗੀ। ਇਹਨਾਂ ਵਿੱਚ ਲੋਕੇਸ਼ਨ ਵਾਈਜ਼ ਗੱਲ ਕਰੀਏ ਤਾਂ ਜਿੱਦਾਂ ਬੈਂਤਾਬਾਦ और गांधी बस्ती, ये गिद्दड़बाहा सब डिवीजन में दो जो मतलब हॉट स्पॉट है, वहाँ चेकिंग चल रही हैगी। ਮੁਕਤਸਰ ਦੀ ਗੱਲ ਕਰੀਏ, ਗੋਨੀਆਨਾ ਰੋਡ और ਅੰਬੇਡਕਰ ਨਗਰ। इसी तरह ਲੰਬੀ ਪੀਐਸ में ਚੰਨੂ और ਮਿੱਡਾ, ਇਸੀ ਤਰ੍ਹਾਂ ਆਪਣੇ ਲੱਖੇਵਾਲੀ ਔਰ ਸਦਰ ਮਲੋਟ ਮੇਂ ਅਬੁਲ ਖੁਰਾਨਾ, ਵਹਾਂ ਕੀ ਇੱਕ ਇਨਫੋਰਮੇਸ਼ਨ ਵੀ ਐਸਐਸਪੀ ਸਾਹਿਬ ਵੀ ਮੇਰੇ ਨਾਲ ਹੈਗੇ, ਆਈ ਸੀਗੀ, ਤਾਂ ਉਹਦੇ ਮੁਤਾਬਿਕ ਅਸੀਂ ਚੈਕਿੰਗ ਕਰਾ ਰਹੇ ਹੈਗੇ ਔਰ ਦੂਜਾ ਲੱਖੇਵਾਲੀ। तो ਇਹ ਸਾਡਾ ਆਪਰੇਸ਼ਨ ਔਰ ਚੈਕਿੰਗ ਚੱਲ ਰਹੀ ਹੈ। ਉਹ ਵੀ ਪਿੱਛੇ ਤੁਸੀਂ ਦੇਖਿਆ ਹੋਊ, ਐਸਐਸਪੀ ਸਾਹਿਬ ਔਰ ਅਸੀਂ ਇੱਥੇ ਗੋਨਿਆਣਾ ਰੋਡ ਗਏ ਸੀਗੇ, ਉਹ ਇਹ ਚੈਕਿੰਗ ਚੱਲ ਰਹੀ ਹੈਗੀ ਔਰ ਇਹਦੇ ਬਾਰੇ ਜੋ ਵੀ ਕਾਰਵਾਈ ਹੋਏਗੀ, ਜੋ ਆਪਰੇਸ਼ਨ ਸਾਡਾ ਪੂਰਾ ਹੋਏਗਾ, ਤਾਂ ਤੁਹਾਨੂੰ ਉਹਦਾ ਡਿਟੇਲ ਵੀ ਅਸੀਂ ਦੱਸਾਂਗੇ।
ਸਰ, ਸਰਚ ਆਪਰੇਸ਼ਨ ਦੌਰਾਨ ਕੁਝ ਉਮੀਦ ਹੈ, ਕੁਝ ਹਾਸਲ ਹੋਇਆ?
ਹਾਂ, ਚੱਲ ਰਹਾ ਹੈ, ਕਾਰਵਾਈ ਚੱਲ ਰਹੀ ਹੈ ਔਰ ਉਹਦਾ ਡਿਟੇਲ ਹਮ ਤੁਹਾਨੂੰ ਜਲਦੀ ਦੱਸਾਂਗੇ।
ਜਿਸ ਤਰ੍ਹਾਂ ਜਿਹੜਾ ਹੈਗਾ ਨਸ਼ਾ ਪੰਜਾਬ ਦੇ ਵਿੱਚ ਬਹੁਤ ਵੱਧ ਰਿਹਾ ਹੈਗਾ, ਪੰਜਾਬ ਸਰਕਾਰ ਵੀ ਜਿਹੜੀ ਹੈਗੀ ਆ ਨਸ਼ੇ ਨੂੰ ਲੈ ਕੇ ਸੁਹਿਰਦ ਹੈ, ਟੀਮਾਂ ਬਣਾਈਆਂ ਗਈਆਂ, ਕਾਸਕੋ ਆਪਰੇਸ਼ਨ ਵੀ ਚਲਾਏ ਜਾ ਰਹੇ ਹਨ। ਕੀ ਲੱਗਦਾ ਕਿ ਇਹ ਜਿਹੜੇ ਆਪਰੇਸ਼ਨ ਤੁਹਾਡੇ ਵੱਲੋਂ ਚਲਾਏ ਜਾ ਰਹੇ ਆ, ਜੀ, ਤਾਂ ਕੁਝ ਇਹਦੇ ਸਾਰਥਕ ਨਤੀਜੇ ਆਉਣਗੇ?
ਨਹੀਂ, ਨਹੀਂ, ਬਿਲਕੁਲ, ਬਿਲਕੁਲ, ਨਤੀਜੇ ਪੂਰੀ ਸਖਤੀ ਨਾਲ ਔਰ ਜੋ ਨਸ਼ਾ ਹੈ ਬਿਲਕੁਲ ਇਹਨੂੰ ਖਤਮ ਕਰਾਂਗੇ। ਇਹਦੀ ਜੋ ਵੀ ਲਿੰਕੇਜ ਲਾਈਨ ਸਾਰਾ ਅਸੀਂ ਪੂਰਾ ਡੈਡੀਕੇਸ਼ਨ ਨਾਲ ਲੱਗ ਕੇ ਜੋ ਸੀਨੀਅਰ ਅਫਸਰਾਂ ਕੇ ਹੁਕਮ ਮੁਤਾਬਿਕ ਜੋ ਵੀ ਕਾਰਵਾਈ ਕਰਾਂਗੇ ਔਰ ਅਸੀਂ ਐਸਐਸਪੀ ਸਾਹਿਬ ਔਰ ਐਸਪੀ ਹੈੱਡਕੁਆਰਟਰ, ਬਾਕੀ ਅਫਸਰਾਂ ਨਾਲ ਅਸੀਂ ਮੀਟਿੰਗ ਵੀ ਕਰਕੇ ਸਾਰਾ ਜੋ ਵੀ ਡਿਸਕਸ ਕੀਤਾ ਗਿਆ ਔਰ ਉਹਦੇ ਮੁਤਾਬਿਕ ਜੋ ਹਮ ਕਾਰਵਾਈ ਇਹ ਕਰਾਂਗੇ।
ਕਾਸਕੋ ਆਪਰੇਸ਼ਨ ਤਹਿਤ ਜਿਹੜਾ ਹੈਗਾ ਸਰਚ ਆਪਰੇਸ਼ਨ ਕੀਤੇ ਜਾ ਰਿਹਾ ਪੂਰੇ ਜ਼ਿਲ੍ਹੇ ਦੇ ਵਿੱਚ, ਕੀ ਕਹਿਣਾ?
ਡਿਸਟ੍ਰਿਕਟ ਪੁਲਿਸ ਮੁਕਤਸਰ ਵੱਲੋਂ ਅੱਜ ਚਾਰੋਂ ਸਬ ਡਿਵੀਜ਼ਨ ਮੁਕਤਸਰ, ਗਿੱਦੜਬਾਹਾ, ਲੰਬੀ ਤੇ ਮਲੋਟ, ਚਾਰੋਂ ਸਬ ਡਿਵੀਜ਼ਨ ਦੀ ਅੱਠ ਹੌਟ ਸਪੌਟਸ ਤੇ dedicated operation, anti drug operation ਕੀਤਾ ਜਾ ਰਿਹਾ ਹੈ। ਪਿਛਲੇ ਕੁਝ ਟਾਈਮ ਤੇ ਜੋ ਪਬਲਿਕ ਵੱਲੋਂ ਮੈਨੂੰ ਫੀਡਬੈਕ ਮਿਲੀ ਸੀਗੀ ਤੇ ਸਾਡੀ ਜੋ ਇੰਟੈਲੀਜੈਂਸ ਦੀ ਵੀ ਇਨਪੁਟ ਸੀਗੀ, ਲੋਕਲ ਐਸਐਚਓਜ਼ ਕੋਲ ਵੀ ਜੋ ਫੀਡਬੈਕ ਆ ਰਹੀ ਸੀਗੀ, ਉਹ ਸਾਰਿਆਂ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਸਵੇਰੇ 8 ਵਜੇ ਤੋਂ ਹੀ ਇਹ ਡੈਡੀਕੇਟਿਡ ਆਪਰੇਸ਼ਨ ਚਲਾਇਆ ਜਾ ਰਿਹਾ ਹੈ। तो इन ਚਾਰੋਂ ਵਿਲੇਜਿਸ ਤੇ ਜੋ ਆਪਰੇਸ਼ਨਲੀ ਕੁਝ ਰਿਕਵਰੀ ਹਾਲੇ ਇਨੀਸ਼ੀਅਲ ਹੋਈ ਹੈਗੀ ਹੈ, ਕੁਝ ਡਰੱਗ ਮਨੀ ਦੀ ਵੀ ਰਿਕਵਰੀ ਹੋਈ ਹੈ। तो ਇਹ ਆਪਰੇਸ਼ਨ ਜੋ ਹੈ, ਇਸ ਦੇ ਮੈਂ ਇਹ ਜਨਤਾ ਦੇ ਕਹਿਣਾ ਚਾਹਾਂਗਾ ਕਿ ਕੋਈ ਕਿਸੇ ਨੂੰ ਵੀ ਇਨਫੋਰਮੇਸ਼ਨ ਕਿਸੇ ਪੈਡਲਰ ਬਾਰੇ, ਡਰੱਗ ਡਿਸਟ੍ਰੀਬਿਊਟਰ ਬਾਰੇ ਕੋਈ ਇਨਪੁਟ ਹੈਗੀ ਹੈ ਤਾਂ ਮੈਨੂੰ ਡਾਇਰੈਕਟ ਵੀ ਸ਼ੇਅਰ ਕਰ ਸਕਦਾ ਹੈਗਾ ਤੇ ਪੁਲਿਸ ਕੰਟਰੋਲ ਤੇ ਵੀ ਬਿਨਾਂ ਕਿਸੇ ਸੰਕੋਚ ਤੇ ਸ਼ੇਅਰ ਕਰ ਸਕਦਾ ਹੈਗਾ। ਕਿਸੇ ਵੀ ਪੈਡਲਰ ਦੇ ਅਗੇਂਸਟ ਜੋ ਹੈ ਸਟ੍ਰਿਕਟ ਤੇ ਸਟ੍ਰਿਕਟ ਲੀਗਲ ਐਕਸ਼ਨ ਲਿਆ ਜਾਊਗਾ, ਕਿਸੇ ਨੂੰ ਵੀ ਕੋਈ ਬਖਸ਼ਿਆ ਨਹੀਂ ਜਾਊਗਾ। ਇਸ ਦੇ ਇਲਾਵਾ ਪੁਲਿਸ ਨੇ ਇੱਕ ਐਂਗੇਜਮੈਂਟ ਪ੍ਰੋਗਰਾਮ ਤੇ ਐਜੂਕੇਸ਼ਨ ਪ੍ਰੋਗਰਾਮ ਵੀ ਜੋ ਕਾਫੀ ਮੈਸਿਵ ਲੈਵਲ ਤੇ ਪਿੱਛੇ ਕੀਤਾ ਹੈਗਾ। ਇਸੇ ਤਰ੍ਹਾਂ ਸਪੋਰਟਸ ਐਂਗੇਜਮੈਂਟ ਵੀ ਕਾਫੀ ਯੂਥ ਦੀ ਕਰਾਈ ਹੈਗੀ ਹੈ। ਪਿੱਛੇ ਇੱਕ ਵਾਲੀਬਾਲ ਟੂਰਨਾਮੈਂਟ ਦੇ ਰਾਹੀਂ 8000 ਯੂਥ ਨੂੰ ਐਂਗੇਜ ਕੀਤਾ ਗਿਆ ਤੇ ਉਹਨਾਂ ਨੂੰ ਕਾਫੀ ਮੋਟੀਵੇਟ ਕਰਕੇ to stay away from drugs ਜੋ ਹੈ ਮੈਸੇਜ ਦਿੱਤਾ ਗਿਆ ਹੈ। ਮੇਰੀ ਡੀਸੀ ਸਾਹਿਬ ਨਾਲ ਵੀ ਕਾਫੀ ਡਿਟੇਲ 'ਚ ਇਸ ਬਾਰੇ ਡਿਸਕਸ ਹੋਈ ਹੈਗੀ। ਜਿਵੇਂ ਮਾਨਯੋਗ ਸੀਐਮ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਸਟ੍ਰਿਕਟ ਡਾਇਰੈਕਸ਼ਨਸ ਕੱਲ੍ਹ ਦਿੱਤੀ ਗਈਆਂ ਕਿ ਕਿਸੇ ਵੀ ਡਿਸਟ੍ਰਿਕਟ 'ਚ ਕਿਸੇ ਵੀ ਸਮਗਲਰ, ਪੈਡਲਰ ਤੇ ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ, ਤਾਂ ਉਸ ਤੇ ਕਾਰਵਾਈ ਕੀਤੀ ਜਾਵੇਗੀ। ਤੇ we are committed for Exemplary action against the drug peddlers. ਤੋਂ ਡਿਸਟ੍ਰਿਕਟ ਲੈਵਲ ਤੇ ਵੀ ਡੀਸੀ ਸਾਹਿਬ ਵੱਲੋਂ ਡਿਸਕਸ਼ਨ ਅਸੀਂ ਜੋ ਕੀਤਾ ਹੈਗਾ ਕਿ ਜੋ ਡਾਕਟਰਸ ਦੀ ਟੀਮ ਹੈਗੀ ਹੈ ਤੇ ਜੋ ਐਜੂਕੇਸ਼ਨ ਸੈਕਟਰ ਤੇ ਵੀ ਜੋ ਸਕੂਲਸ ਦੇ ਲੈਵਲ ਤੇ ਅਵੇਅਰਨੈਸ ਕੀਤੀ ਜਾਊਗੀ ਤੇ ਜੋ ਐਡਿਕਟਸ ਹੈਗੇ ਆ, ਜੋ ਫਸਟ ਟਾਈਮਰਸ ਹੈਗੇ, ਉਹਨਾਂ ਨੂੰ ਜੋ ਹੈ ਡੀ ਐਡਿਕਸ਼ਨ ਰੀਹੈਬ ਪ੍ਰੋਗਰਾਮ 'ਚ ਜੋ ਐਨਰੋਲ ਕੀਤਾ ਜਾਊਗਾ।
ਸਰ, ਜੇ ਨਸ਼ੇ ਦੀ ਗੱਲ ਕਰੀਏ ਤਾਂ ਜਿਹੜਾ ਪੁਲਿਸ ਵੱਲੋਂ ਜਿਹੜੇ ਕੁਝ ਪੁਲਿਸ ਔਰ ਪਬਲਿਕ ਦੀ ਨੇੜਤਾ ਨੂੰ ਵਧਾਉਣ ਵਾਸਤੇ ਪ੍ਰੋਗਰਾਮ ਕੀਤੇ ਜਾ ਰਹੇ, ਪਹਿਲਾਂ ਵੀ ਚੱਲ ਰਹੇ ਨੇ, ਜਿਸ ਨਾਲ ਜਿਹੜਾ ਨਸ਼ਾ ਘੱਟ ਹੋ ਸਕਦਾ?
ਦੇਖੋ, it is a continuous process. ਜਿਤਨਾ ਪਬਲਿਕ ਦੇ ਨਾਲ ਇੰਗੇਜ ਕਰਦੇ ਆ, ਅਸੀਂ ਅੱਗੇ ਵੀ ਵੱਖ-ਵੱਖ ਜੋ ਕਲਸਟਰਸ ਪਿੰਡਾਂ ਦੇ ਹੈਗੇ, ਉੱਥੇ ਜਾ ਕੇ ਪਬਲਿਕ ਆਊਟਰੀਚ ਕਰਾਂਗੇ, ਵੱਖ-ਵੱਖ ਪਿੰਡਾਂ ਨੂੰ ਇਸ ਦੇ ਬਾਰੇ ਅਵੇਅਰ ਕਰਾਂਗੇ ਕਿ ਜੋ ਕਿਸ ਤਰ੍ਹਾਂ ਤੁਸੀਂ ਕੰਟਰੋਲ ਕਰ ਸਕਦੇ ਹੋ। ਸਭ ਤੋਂ ਪਹਿਲਾ ਕੰਟਰੋਲ ਜੋ ਫੈਮਿਲੀ ਦਾ, ਸੋਸ਼ਲ ਲੈਵਲ ਤੇ ਸੁਸਾਇਟੀ ਦਾ, ਜੋ ਲੋਕਲ ਪਿੰਡ ਦੇ ਲੈਵਲ ਤੇ ਹੁੰਦਾ ਹੈ, ਉਸ ਦੇ ਲਈ ਲੋਕਾਂ ਨੂੰ ਮੋਟੀਵੇਟ ਕਰਾਂਗੇ ਤਾਂ ਕਿ ਆਪਣੇ ਯੂਥ ਨੂੰ ਆਪਾਂ ਬਚਾ ਸਕੀਏ।
ਸਰ, ਜਿਹੜੇ ਡਰੱਗ ਡੀਲਰ ਆ, ਉਹਨਾਂ ਦੀ ਪ੍ਰਾਪਰਟੀ ਨੂੰ ਲੈ ਕੇ ਕੋਈ ਦਿਸ਼ਾ ਨਿਰਦੇਸ਼ ਜਾਰੀ ਹੋਏ ਆ ਵੀ ਜਲਦੀ ਪ੍ਰੋਸੈਸ ਦੇ ਵਿੱਚ ਅਟੈਚ ਕੀਤੀ?
ਦੇਖੋ, ਡਿਸਟ੍ਰਿਕਟ ਵੱਲੋਂ ਜੋ ਪੈਡਲਰਸ ਦੀ ਜੋ proceeds of sale of drugs ਦੇ ਕਰਕੇ ਜੋ ਪ੍ਰਾਪਰਟੀ ਹੈਗੀ, ਉਹਨਾਂ ਨੇ ਅਟੈਚ ਵੀ ਕਰਾਈ ਗਈ ਹੈ, ਫਰੀਜ਼ ਵੀ ਕਰਾਈ ਗਈ ਹੈ, ਤਾਂ ਇਸ ਤੇ ਅੱਗੇ ਜੋ ਵੀ ਫਰਦਰ ਕਾਰਵਾਈ ਹੋਊਗੀ, ਉਹ ਕੀਤੀ ਜਾਵੇਗੀ।
Okay sir.
Thank you.
Sir, ਕਾਸੋ operations ਦੇ ਵਿੱਚ ਖੜੋਤ ਆ ਜਾਂਦੀ ਹੈ, ਜਿਹਦੇ ਕਰਕੇ ਅੱਜ ਦੇਖਿਆ ਵੀ ਵਧੀਆ ਨਤੀਜਾ ਮਿਲਿਆ, ਅੱਗੇ ਵੀ ਅਜਿਹਾ ਜਾਰੀ ਰਵੇ ਤਾਂ ਕੀ ਕਰੋਗੇ?
ਨਹੀਂ, ਇਸ ਤਰ੍ਹਾਂ ਦੇ ਆਪਰੇਸ਼ਨਸ ਜਾਰੀ ਰਹਿਣਗੇ। ਜੋ ਵੀ ਕ੍ਰੈਡੀਬਲ ਸਪੈਸੀਫਿਕ ਇਨਪੁਟ ਆਂਦੀ ਹੈ ਡਿਸਟ੍ਰਿਕਟ ਤੇ, ਜੋ ਵੀ ਮੇਰੇ ਕੋਲ ਇਨਫੋਰਮੇਸ਼ਨ ਆਂਦੀ ਹੈ ਪਬਲਿਕ ਵੱਲੋਂ ਵੀ, ਇਨਪੁਟ ਸਪੈਸੀਫਿਕ ਵੀ, ਤੇ ਉਸ ਤੇ ਕਾਰਵਾਈ ਹੋਊਗੀ।
ਨਹੀਂ, ਇਹ ਪ੍ਰੋਸੈਸ ਕੰਟੀਨਿਊ ਰਹੂਗਾ। ਹਾਂ, ਕੋਈ ਇਹ ਨਾ ਸੋਚੇ ਕਿ ਵੀ ਇਹ, ਹਾਂ, ਉਹ ਬਿਲਕੁਲ ਸਖਤੀ ਨਾਲ ਜੋ ਸਟ੍ਰਿਕਟ ਉਸਕੇ ਨਾਲ ਇਹ ਚੈਕਿੰਗ ਆਪਰੇਸ਼ਨ आगे भी चलते ਰਹਿਣਗੇ।